ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਅਸੀਂ ਜਾਣੇ ਪਏ ਆ ਹਾਲੇ ਦੁਬਾਰਾ ਫੇਰ, ਤੇ ਅੱਜ ਇਹ ਆ ਵੀ ਸਾਨੂੰ ਉੱਥੇ ਕੰਮ ਆ, ਤੇ ਕੰਮ ਦਾ ਜਿੱਥੇ ਮੈਂ ਕੰਮ ਕਰਦਾ ਸੀ ਉੱਥੋਂ ਹੁਣ ਗਿਆ ਛੁੱਟ, ਤੇ ਹੁਣ ਕੰਮ ਲੱਭਦਾ ਫਿਰਦਾ ਵਾਂ। ਤੇ ਉਹਨਾਂ ਨੇ ਅੱਜ ਅਪੁਆਇੰਟਮੈਂਟ ਦਿੱਤੀ ਹੈ, ਤੇ ਦਫ਼ਤਰ ਵਾਲੇ ਹੁੰਦੇ ਆ, ਤੇ ਜਿਨ੍ਹਾਂ ਦੇ ਥਰੂ, ਮਤਲਬ ਜੋਬ ਏਜੰਸੀਜ਼ ਹੁੰਦੀਆਂ ਨੇ, ਜਿਨ੍ਹਾਂ ਦੇ ਥਰੂ ਸਾਨੂੰ ਕੰਮ ਮਿਲਦਾ ਇੱਥੇ ਜਰਮਨ ਦੇ ਵਿੱਚ। ਤੇ ਹੁਣ 10 ਵਜੇ ਦੀ ਟ੍ਰੇਨ ਆ, ਤੇ ਇੱਥੋਂ ਲੱਗੇ ਆਂ ਟ੍ਰੇਨ ਲੈਣ। 9:23 ਦੇ ਆ, ਮੈਂ ਥੋੜ੍ਹਾ ਲੇਟ ਹੋ ਗਿਆ ਤੇ ਜਾਣਾ ਪਿਆ। ਤੇ ਬਾਕੀ ਹੁਣ ਦੇਖਦੇ ਆ ਜਾ ਕੇ ਵੀ ਕੀ ਕਹਿੰਦੇ ਆ, ਕੰਮ ਕੁਮ ਉਹਨਾਂ ਕੋਲ ਹੈਗਾ ਕਿ ਨਹੀਂ ਹੈਗਾ, ਕਿਉਂਕਿ ਇਸ ਸਾਲ ਨਾ ਕੰਮ ਬਹੁਤ ਘੱਟ ਆ। ਤੇ ਜਿਨ੍ਹਾਂ ਨੂੰ ਵੀ ਫੋਨ ਲਾਈਦਾ, ਜਿਨ੍ਹਾਂ ਨੂੰ ਵੀ ਏਜੰਸੀਆਂ ਨੂੰ ਲਾਈਦਾ ਨਾ, ਸਾਰੇ ਇਹੀ ਕਹਿੰਦੇ ਆ ਕਿ ਇਸ ਵਾਰ ਕੰਮ ਦਾ ਬਹੁਤ ਮੰਦਾ ਹੈ, ਮੰਦੇ ਹਾਲ ਨੇ, ਤੇ ਘੱਟ ਟਾਵਾਂ ਟਾਵਾਂ ਮਿਲਦਾ ਆ। ਤੇ ਨਹੀਂ ਤਾਂ ਅੱਗੇ ਤਾਂ ਇੱਥੇ ਜਰਮਨ 'ਚ ਕੰਮ ਬਹੁਤ ਹੁੰਦਾ, ਇਸ ਵਾਰ ਰਿਸੈਸ਼ਨ ਆਇਆ ਹੋਇਆ ਥੋੜ੍ਹਾ ਜਿਹਾ ਇੱਥੇ ਵੀ। ਤੇ ਚਲੋ ਦੇਖਦੇ ਹਾਂ, ਉਮੀਦ ਤੇ ਦੁਨੀਆ ਕਾਇਮ ਆ ਵੀ ਮਿਲ ਹੀ ਜਾਏ ਸਾਨੂੰ। ਤੇ ਬਾਕੀ ਇੱਕ ਦੋ ਹੋਰ ਸਾਨੂੰ ਛੋਟੇ ਕੰਮ ਨੇ, ਟਾਈਮ ਪੀਸ ਚੇਂਜ ਕਰਨਾ ਇੱਕ ਸਾਨੂੰ, ਤੇ ਖਰਾਬ ਨਿਕਲਿਆ ਥੋੜ੍ਹਾ, ਤੇ ਬਾਕੀ ਇੱਕ ਦੋ ਨਿੱਕੇ ਛੋਟੇ ਮੋਟੇ ਹੋਰ ਕੰਮ ਨੇ। ਚਲੋ ਜੀ, ਜੁੜੇ ਰਹੋ ਸਾਡੇ ਨਾਲ। ਲਓ ਜੀ, ਹਾਲੇ ਗਏ ਆ ਅਪੋਥੇਕੇ ਦੇ ਕੰਮ ਨੇ। ਲਓ ਜੀ, ਹੁਣ ਚੱਲੇ ਆ ਟਾਈਮ ਪੀਸ ਲੈਣ ਇੱਕ, ਜਿੱਥੋਂ ਸਾਨੂੰ ਪਸੰਦ ਆਇਆ ਸੀ ਟੈਡੀ ਦੇ ਵਿੱਚ। ਤੇ ਦੇਖਦੇ ਆ ਮਿਲੂਗਾ ਕਿ ਨਹੀਂ ਮਿਲੂਗਾ, ਕੋਈ ਨਾ ਹੋਵੇ ਲੈ ਗਿਆ ਹੋਵੇ ਕੋਈ, ਕਿਉਂਕਿ ਬਹੁਤ ਸੋਹਣੇ ਲੱਗੇ ਸੀ ਯਾਰ ਸਾਨੂੰ। ਤੇ ਹੁਣ ਜਾ ਕੇ ਪਤਾ ਚੱਲੂਗਾ ਮਿਲਦਾ ਜਾਂ ਨਹੀਂ ਮਿਲਦਾ। ਕਿੱਥੇ ਵੇਖੀ? ਹਾਂ, ਇੱਧਰ। ਅੱਜ ਤਾਂ ਮੈਨੂੰ ਕੋਈ ਕਾਲਾ ਲੱਗਿਆ ਕਾਸੇ ਤੇ ਲੱਗਦਾ ਹੈਗਾ। ਉਦੋਂ ਕੋਈ ਹੋਰ ਬੈਠੀ ਸੀ, ਅੱਜ ਕੋਈ ਹੋਰ ਆ। ਟਾਈਮ ਪੀਸ ਸਾਡੇ ਆ ਗਏ, ਅਸੀਂ ਆਹ ਲੈਣਾ ਟਾਈਮ ਪੀਸ। ਭੁੱਖ ਲੈਂਦੀ ਦਿੰਦੇ ਆ ਸਾਰੇ। ਆਹ ਟੱਲੇ ਟੱਲੇ ਬਹੁਤ ਪਏ ਆ ਇੱਥੇ।
ਦੇਖੀ।
8-8 ਯੂਰੋ ਦੀ ਲੱਗੀ ਜਾਣ ਕੌਫੀ ਵਾਲੀਆਂ। ਠੀਕ ਆ, ਵਧੀਆ।
ਦੋਵਾਂ ਚੋਂ ਕਿਹੜਾ ਬੈਸਟ ਲੱਗਿਆ?
ਲਓ ਜੀ, ਫਾਈਨਲੀ ਆ ਗਿਆ, ਸਾਨੂੰ ਪਸੰਦ ਲੱਗੀ। ਹੁਣ ਕਾਸਾ ਕਰਾਉਣ, ਕਾਸੇ ਤੇ ਕਰਾਉਣੇ ਜਾ ਵੀ। ਹੁਣ ਲੈ ਲਿਆ ਟਾਈਮ ਪੀਸ, ਹੁਣ ਚੱਲੇ ਆ ਨੋਇਸਟੱਡ। ਤੇ ਉੱਥੇ ਸਾਨੂੰ ਇੱਕ ਕੰਮ ਆ, ਜਿਹੜਾ ਪੁਰਾਣਾ ਟਾਈਮ ਪੀਸ ਉਹਨੂੰ ਹੁਣ ਚੇਂਜ ਕਰਨਾ ਆ ਅਸੀਂ, ਕਿਉਂਕਿ ਉਹ ਖਰਾਬ ਸੀ। ਤੇ ਹੁਣ ਇਹ ਆ ਦੇਖਦੇ ਆ ਚੇਂਜ ਕਰਦੇ ਆ ਜਾਂ ਨਹੀਂ ਕਰਦੇ। ਇਹਨੂੰ ਲੱਸੀ ਨਹੀਂ ਲੱਭਣ ਡਈ, ਮੈਂਗੋ ਲੱਸੀ ਕਹਿੰਦੀ ਰੇਵੇ 'ਚ ਲੈਣੀ, ਲੱਭਣ ਡਈ ਨਹੀਂ, ਸਾਰਾ ਰੇਵੇ ਫੋਲ ਮਾਰਿਆ। ਹੱਦ ਹੋ ਗਈ ਜਨਾਨੀਆਂ ਵਾਲੀ ਵੀ। ਇੱਥੇ ਚਾਕਲੇਟਾਂ ਵਾਲਾ ਸੈਕਸ਼ਨ ਆ ਵੀ, ਚਾਕਲੇਟਾਂ ਲੈ ਸਕਦਾ ਜਿਹਨੇ ਲੈਣੀਆਂ ਨੇ। ਤੇ ਇੱਥੇ ਵੀ ਹੈਗੀਆਂ ਗੁਲਾਬ, ਭਗਾਨੇ ਭਗੂਨੇ ਲਾਏ ਹੋਏ ਇਹਨਾਂ ਨੇ ਗੋਰਿਆਂ ਨੇ।
ਤੇ ਇਸ ਲਾਈਨ 'ਚ ਆ ਗਏ ਟਮਾਟਰ ਸੌਸਾਂ, ਬਹੁਤ ਕੁਛ ਆ। ਇਹ ਹੁਣ ਪਤਾ ਨਹੀਂ ਕਿੱਧਰ ਵੜ ਗਈ ਜੇ, ਇਹਨੂੰ ਲੱਭਣਾ ਪੈਣਾ। ਇਹ ਕਿਹੜਾ ਛੇਤੀ ਕਿਤੇ ਲੱਭ ਜਾਂਦੀ ਸਾਨੂੰ। ਲੱਭਣ ਗਿਆ ਤੇ ਪੰਗਾ ਹੀ ਨਹੀਂ, ਪਤਾ ਨਹੀਂ ਕਿੱਥੇ ਗਵਾਚੀ ਹੈ। ਆ ਗਈ ਵਾਈਟ ਫਲੋਕਨ, ਫਲੋਕਣ ਫਲੋਕਣ ਆ, ਫਲੋਕਣ ਹੀ ਫਲੋਕਣ ਇੱਥੇ ਆ। ਕੌਫੀਆਂ ਆ, ਕਾਫੀ ਇਸ ਟਾਈਮ।
ਟੇਢਾ।
ਲਓ ਜੀ, ਫਾਈਨਲੀ ਲੱਭ ਹੀ ਗਈ ਇਹਨੂੰ ਮੈਂਗੋ ਲੱਸੀ। ਇੰਨਾ ਟਾਈਮ ਟਾਈਮ ਪੀਸ ਐ ਚੱਕੇ। ਲਓ ਜੀ, ਅੱਜ ਪੈਣ ਡਿਆ ਪੂਰਾ ਮੀਂਹ, ਮੀਂਹ ਮੀਂਹ ਆ। ਹੁਣ ਅੱਗੇ ਚੱਲਦੇ ਪਏ ਅਸੀਂ ਟਾਈਮ ਪੀਸ ਵਾਪਸ ਕਰਨ, ਦੇਖਦੇ ਆ ਵੀ ਹੁੰਦਾ ਕਿ ਨਹੀਂ ਹੁੰਦਾ। ਤੇ ਜਿਹੜਾ ਇੱਕ ਸਾਨੂੰ ਪਸੰਦ ਸੀ ਉਹ ਅਸੀਂ ਲੈ ਆਂਦਾ ਆ, ਤੇ ਉਹ ਪਹਿਲਾਂ ਹੀ ਬਾਈ ਕਰ ਲਿਆ।
ਉਹੀ ਪਹਿਲੇ ਬਾਈ ਕਰ।
ਹੁਣ ਅਗਲਾ ਵਾਪਸ ਹੋਵੇ ਨਾ ਹੋਵੇ, ਚੱਲ ਜੇ ਨਾ ਵੀ ਹੋਇਆ ਤੇ ਇਹਦੇ ਘਰੇ ਲਾ ਦਾਂਗੇ। ਤੇ ਬਾਕੀ ਬਾਰਿਸ਼ ਹੁਣ ਚਾਲੂ ਆ, ਅੱਜ ਪੂਰਾ ਦਿਨ ਮੀਂਹ ਹੈ, 7 ਵਜੇ ਤੱਕ ਮੀਂਹ ਨਾ, 7-8 ਵਜੇ ਤੱਕ, 7-8 ਵਜੇ ਤੱਕ ਮੀਂਹ ਮੀਂਹ ਹੈ। ਬਸ ਇੰਨਾ ਹੀ ਨਹੀਂ ਹੈ ਵੀ ਜਿੱਦਾਂ ਝੜੀ ਨਹੀਂ ਹੋਵੇ ਇੰਡੀਆ ਆਪਣੇ ਲੱਗਦੀ ਸਾਉਣ ਦੀ ਝੜੀ, ਸਾਉਣ ਦੀ ਝੜੀ ਨਹੀਂ ਲੱਗੀ, ਸਾਉਣ ਦੀ ਝੜੀ, ਉਹ ਹਿਸਾਬ ਆ।
ਤੁਸੀਂ ਇੱਕ ਛਾਤਾ ਲੈ ਕੇ ਖੜੇ ਹੋ, ਮੀਂਹ ਪੈ ਹੀ ਨਹੀਂ।
ਤੇ ਬਾਕੀ ਹੁਣ ਇਹ ਤਾਂ ਹੁਣ ਚੱਲ ਤੂੰ ਰਹਿ ਵੀ ਜੇ ਛਾਤਾ ਲਿਆ ਤੇ ਫਿਰ ਪੂਰਾ ਹੀ ਲਓ ਸਿਆਣੇ ਕਹਿੰਦੇ ਆ, ਕਿਉਂਕਿ ਮੈਂ ਇੱਧਰ ਆ ਨਾ, ਇਸ ਕਰਕੇ। ਆ ਬੰਦਾ ਕੌਣ ਆ, ਪਛਾਣੋ ਹਾਂ ਭਲਾ।
ਜਨਾਨੀ ਨਹੀਂ ਬੰਦਾ।
ਇੱਕ ਆ ਥੱਲੇ ਬੈਠਾ ਆ।
Nächste Haltestelle: Hamburg-Weierbach.
ਹਾਂਜੀ, ਜਾਓ ਜੀ, ਮਾਰਕੀਟ ਚੋਂ ਟਾਈਮ ਪੀਸ ਹੋ ਗਿਆ ਸਾਡਾ ਚੇਂਜ, ਤੇ ਉਹਨਾਂ ਨੇ ਇੱਕ ਦੇ ਦਿੱਤੀ ਪਰਚੀ। ਉਹਨਾਂ ਨੇ ਕਿਹਾ ਵੀ ਤੁਸੀਂ ਓਨੇ ਯੂਰੋ ਦਾ, 6 ਯੂਰੋ ਦਾ ਤੁਸੀਂ ਸਮਾਨ ਕਿਤੋਂ ਹੋਰ ਲੈ ਸਕਦੇ ਹੋ। ਤੇ ਬਸ ਸਾਨੂੰ ਇਹੀ ਸੀ ਵੀ ਪਤਾ ਨਹੀਂ ਚੈੱਕ ਕਰਨ ਜਾਂ ਕਿੱਦਾਂ, ਤੇ ਪਰ ਚੈੱਕ ਚੁੱਕ ਨਹੀਂ ਕੀਤਾ ਕਿਉਂਕਿ ਖਰਾਬ ਸੀ ਵੈਸੇ ਤਾਂ। ਤੇ ਬਟ ਹੁਣ ਚੇਂਜ ਹੋ ਗਿਆ, ਹੁਣ ਸਾਨੂੰ ਪਰਚੀ ਵੀ ਦਿੱਤੀ ਉਹਨਾਂ ਨੇ ਤੇ ਕਹਿੰਦੇ ਵੀ ਤੁਸੀਂ ਓਨੇ ਦਾ ਸ਼ੌਪ ਦਾ ਤੁਸੀਂ ਸਮਾਨ ਲੈ ਸਕਦੇ ਹੋ। ਬਾਬਾ ਏ ਬਾਬਾ, ਬਹੁਤ ਬਾਰਿਸ਼ ਆ ਰਹੀ, ਬਹੁਤ ਬਾਰਿਸ਼ ਆ ਰਹੀ, बहुत ही बारिश है, बारिश का है मौसम।
ਬਹੁਤ ਜ਼ਿਆਦਾ ਬਾਰਿਸ਼ ਹੈ, ਬਹੁਤ ਜ਼ਿਆਦਾ ਬਾਰਿਸ਼, ਇੰਨੀ ਜ਼ਿਆਦਾ ਬਾਰਿਸ਼। ਝੜੀ ਲੱਗੀ, ਸਾਉਣ ਦੀ ਝੜੀ ਲੱਗੀ, ਸਾਉਣ ਦੀ, ਸਾਉਣ ਦੀ ਝੜੀ ਲੱਗੀ, ਸਾਉਣ ਦੀ ਝੜੀ। ਕਰਤਾ ਉਹੀ ਕੰਮ ਜਿਸ ਤੋਂ ਮੈਂ ਡਰਦਾ ਸੀ, ਹੁਣ ਦੁਬਾਰਾ ਜਾਣਾ ਪੈਣਾ ਫੇਰ। ਤੇ ਹੁਣ ਸਮਾਨ ਚੱਕ ਕੇ ਆਪੇ ਆਉਂਦੀ ਫਿਰੇਗੀ, ਮੈਂ ਤਾਂ ਚੱਲਾਂ ਮੈਸੇ ਪਰ।
ਅੱਛਾ, ਆਉਂਦੀ ਫਿਰੇਗੀ।
ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਗੇੜੇ ਮਾਰਨ ਦਾ ਵਾਰ ਵਾਰ।
ਅੱਛਾ ਜੀ।
ਆਹੋ, ਅੱਛਾ ਜੀ ਨਹੀਂ ਆ, ਪੂਰਾ ਉੱਪਰ ਕਹਿਣ ਡਿਆ ਮੈਂ ਤੈਨੂੰ, ਮੈਂ ਤਾਂ ਇਹੀ ਕਹਿਣ ਡਿਆ ਜੋ ਕਹਿਣਾ। ਭੁੱਖ ਲੱਗੀ ਰੋਟੀ ਦੀ, ਤੋਂ ਇੰਨਾ ਟਾਈਮ ਹੋ ਗਿਆ, 7 ਵਜੇ ਤੱਕ ਆਊਗਾ।
ਅੱਛਾ, ਮੈਨੂੰ ਭੁੱਖ ਨਹੀਂ ਲੱਗੀ, ਮੈਨੂੰ ਢਿੱਡ ਨਹੀਂ ਲੱਗਾ।
ਤੇ ਫਿਰ ਬਾਅਦ ਵਿੱਚ ਕਹਿੰਦੀ ਤੂੰ ਛੇਤੀ ਸਟਾਰਟ ਨਹੀਂ ਕਰਦੇ, ਛੇਤੀ ਸਟਾਰਟ ਸ਼ੁਰੂ ਹੋਏਗਾ, ਤੂੰ ਫਿਨਿਸ਼ ਤਾਂ ਕਰ ਪਹਿਲਾਂ ਛੇਤੀ। ਅੱਜ ਤਾਂ ਸਾਰਾ ਦਿਨ ਯਾਰ ਮੀਂਹ ਦੇ ਵਿੱਚ ਹੀ ਲੰਘ ਗਿਆ ਆ। ਹੁਣ ਜਾਣੇ ਪਏ ਆ ਘਰੇ। ਅੱਜ ਬੜੇ ਖੱਜਲ ਖਰਾਬ ਹੋਏ ਆ, ਬੜੇ ਗੇੜੇ ਵੱਜੇ ਆ ਘਰ। ਪੇਪਰ ਭੁੱਲ ਗਈ ਸੀ, ਡਾਕੂਮੈਂਟ ਕੰਮ ਦਾ ਕਰਾਉਣਾ ਸੀ ਬਤਰਾਖ, ਤੇ ਮੇਰਾ ਵੀ ਬਣ ਗਿਆ ਕੰਮ ਦਾ। ਤੇ ਮੈਨੂੰ ਕਹਿੰਦੇ ਪਏ ਆ ਵੀ ਹੁਣ ਸਵੇਰੇ ਆ ਜੀ, ਵਾਹਿਗੁਰੂ ਮਿਹਰ ਕਰੇ। ਤੇ ਹੁਣ ਦੇਖਦੇ ਆ, ਸਵੇਰੇ ਫੇਰ ਆਉਣਾ ਪੈਣਾ। ਅੱਜ ਤਾਂ ਸਾਰਾ ਦਿਨ ਮੀਂਹ 'ਚ ਹੀ ਲੰਘ ਗਿਆ। ਜਾਣੇ ਪਏ ਆ, ਮੈਂ ਹੁਣ ਲੱਗਾ ਇੱਥੋਂ ਬੱਸ ਲੈਣ ਤੇ ਗੁੱਗੂ ਫੜੂਗਾ ਟ੍ਰੇਨ, ਕਿਉਂਕਿ ਉਹਨੇ ਵੀ ਆਪਣੇ ਆਫਿਸ ਜਾਣਾ ਹਾਲੇ ਕੰਮ ਵਾਲੇ 'ਚ, ਉਹਨੇ ਦੂਜੇ ਤੇ ਜਾਣਾ ਤੇ ਮੈਂ ਦੂਜੇ ਤੇ ਜਾਣਾ। ਆਹ ਦੇਖੋ ਪੂਰਾ ਮੀਂਹ ਦਾ ਮੌਸਮ ਆ, ਮੀਂਹ ਹੀ ਮੀਂਹ ਪੈਣ ਡਿਆ ਅੱਜ ਤਾਂ। ਤੇ ਉਹ ਟਰਾਮਾਂ ਆਉਣੀਆਂ ਨੇ ਜਿੱਥੋਂ, ਤੁਹਾਨੂੰ ਪਤਾ ਹੀ ਹੈ ਜਿੱਥੋਂ ਚੱਲਦੀਆਂ ਹੁੰਦੀਆਂ, ਇੱਥੋਂ ਟਰਾਮਾਂ ਫੜੀ ਦੀਆਂ ਨੇ। ਤੇ ਮੈਂ ਬੱਸ ਸਟਾਪ ਤੇ ਮੈਂ ਇਕੱਲਾ ਹੀ ਖੜਾ ਵਾਂ ਇਸ ਟਾਈਮ। ਤੇ ਮੀਂਹ ਦੇ ਵਿੱਚ ਇਹ ਹਰਿਆਲੀ ਬਹੁਤ ਵਧੀਆ ਲੱਗਦੀ ਏ, ਰੁੱਖ ਪੱਤੇ ਜੰਗਲ। ਬਸ ਹੁਣ ਬੱਸ ਆ ਜੇ ਤੇ ਬੱਸ ਫੜਾਂ ਮੈਂ ਤੇ ਫਿਰ ਜਾਂਦੇ ਆ ਘਰ ਨੂੰ। ਗੱਡੀਆਂ ਗੁੱਡੀਆਂ ਜਾਣ ਡਈਆਂ, ਲੰਘਣ ਡਈਆਂ, ਦੇਖ ਸਕਦੇ ਤੁਸੀਂ ਮੀਂਹ ਦੇ ਵਿੱਚ। ਤੇ ਇੱਧਰੋਂ ਆਉਣੀ ਹੈ ਜੀ ਬੱਸ, ਇਹ ਸਟਾਪ ਤੋਂ ਆਉਂਦੀ ਹੁੰਦੀ ਹੈ ਬੱਸ, ਤੇ ਉੱਥੋਂ ਗੁੱਗੂ ਨੇ ਫੜਨੀ ਹੈ। ਬੱਸ ਦੀ ਵੇਟ ਆ ਤੇ ਬੱਸ ਹਾਲੀ ਆਉਣ ਨਹੀਂ ਡਈ, ਤੇ ਆਉਂਦੀ ਹੈ ਤੇ ਫਿਰ ਜਾਂਦੇ ਆ ਜੀ ਮੈਂ ਸਿਵਰ ਘਰੇ। ਭੁੱਖ ਲੱਗੀ ਹੈ ਬਹੁਤ ਜ਼ਿਆਦਾ, ਤੁਹਾਨੂੰ ਦਿਖਦੀ ਹੋਏਗੀ।
ਲਓ ਜੀ, ਮੈਸੇ ਵਰਗੇ ਗਏ ਆ ਤੇ ਬਟ ਇਹ ਆ ਵੀ ਹੁਣ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਅੱਜ, ਬਹੁਤ ਜ਼ਿਆਦਾ ਮੀਂਹ ਹੈ ਸਵੇਰ ਦਾ। ਅੱਜ ਸਾਰਾ ਦਿਨ ਮੀਂਹ ਤੇ ਰਾਤ ਨੂੰ ਵੀ 8-9 ਵਜੇ ਤੱਕ ਮੀਂਹ ਹੀ ਮੀਂਹ ਹੈ। ਬਹੁਤ ਜ਼ਿਆਦਾ ਮੀਂਹ ਹੈ, ਬਹੁਤ ਜ਼ਿਆਦਾ। ਤੇ ਕਣਮੇ ਨਾ ਤੇ ਇੰਨਾ ਆ ਵੀ ਚੰਗੀ ਤਰ੍ਹਾਂ ਪੈ ਜਾਵੇ, ਬਟ ਕਣਮਿਣ ਕਣਮਿਣ ਹੀ ਚੱਲੀ ਜਾਣ ਡਈ ਹੈ। ਤੇ ਹੁਣ ਪਹੁੰਚ ਚੱਲੇ ਆ ਬਸ ਘਰ, ਥੋੜਾ ਦੂਰ ਹੈ। ਇੱਕ ਸਾਡੀ ਗਲੀ ਬਹੁਤ ਖਰਾਬ ਆ ਯਾਰ, ਇੰਨਾ ਟਾਈਮ ਹੋ ਗਿਆ, ਪਤਾ ਨਹੀਂ ਇਹ ਮੈਂ ਪਹਿਲੀ ਜਰਮਨ ਦੀ ਗਲੀ ਵੇਖੀ ਹੈ, ਇਹਦੇ 'ਚ ਇਹਦਾ ਕੋਈ ਵਿਕਾਸ ਨਹੀਂ ਹੋਣ ਡਿਆ। ਇਹ ਤਾਂ ਇੰਡੀਆ ਵਾਲਾ ਸਿਸਟਮ ਆ ਜੀ ਸੇਮ। ਤੇ ਕਰਦੇ ਆ ਫਿਰ ਤੁਹਾਡੇ ਨਾਲ ਅੱਜ ਦਾ ਵਲੋਗ ਆਪਾਂ ਕਰਦੇ ਆ ਇੱਥੇ ਹੀ ਖਤਮ, ਤੇ ਜੁੜੇ ਰਹੋ ਸਾਡੇ ਨਵੇਂ ਨਵੇਂ ਵਲੋਗਾਂ ਨਾਲ, ਤੇ ਫਿਰ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।